Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਆਰੰਭ ਕਰਦੇ ਹਾਂ ਇਸ ਦਾ ਅਗਲਾ ਅਧਿਆਇ। ਸਵੇਰੇ 7 ਵਜੇ ਪੁਸ਼ਪਿੰਦਰ ਉੱਠ ਖੜੀ ਹੋਈ। ਪਦਮਾ ਅਤੇ ਹਰਿੰਦਰ ਅਜੇ ਸੁੱਤੇ ਹੋਏ ਸਨ। ਪੁਸ਼ਪਿੰਦਰ ਨੇ ਚਾਹ ਬਣਾਈ ਅਤੇ ਦੋਵਾਂ ਨੂੰ ਜਗਾ ਕੇ ਚਾਹ ਦੇ ਗਲਾਸ ਫੜਾ ਦਿੱਤੇ। ਪਦਮਾ ਦੀ ਪੈਂਦ ਬੈਠ ਕੇ ਉਹ ਆਪ ਵੀ ਚਾਹ ਪੀਣ ਲੱਗੀ। ਚਾਹ ਪੀਂਦੇ ਉਹ ਤਿੰਨੇ ਜਾਣੇ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਰਹੇ। ਬਹੁਤੀਆਂ ਗੱਲਾਂ ਪੁਸ਼ਪਿੰਦਰ ਨੇ ਹੀ ਕੀਤੀਆਂ। ਹਰਿੰਦਰ ਅਤੇ ਪਦਮਾ ਤਾਂ ਹੂੰ ਹਾਂ ਹੀ ਕਰਦੇ, ਬਸ ਹੁੰਗਾਰਾ ਭਰਨ ਲਈ ਹੀ, ਜਾਂ ਕਦੇ ਛੋਟਾ ਜਿਹਾ ਕੋਈ ਇੱਕ ਫਿਕਰਾ। ਚਾਹ ਨੂੰ ਹੀ ਸੜਾਕੇ ਮਾਰ-ਮਾਰ ਪੀ ਰਹੇ ਸਨ। ਪੁਸ਼ਪਿੰਦਰ ਉੱਠੀ, ਨਵੀਂ ਧੋਤੀ, ਕਮੀਜ਼, ਸਲਵਾਰ, ਤੌਲੀਆ ਤੇ ਸਾਬਣ ਬੁਰਸ਼ ਲੈ ਕੇ ਥੱਲੇ ਉਤਰ ਗਈ। ਨਹਾ ਕੇ ਜਦੋਂ ਉਹ ਉੱਤੇ ਆਈ ਤਾਂ ਦੇਖਿਆ ਹਰਿੰਦਰ ਅਤੇ ਪਦਮਾ ਫੇਰ ਸੌਂ ਗਏ ਸਨ। ਉਹਨੇ ਅੰਦਾਜ਼ਾ ਲਾਇਆ ਕਿ ਇਹਨਾਂ ਦੀ ਨੀਂਦ ਪੂਰੀ ਨਹੀਂ ਹੋਈ। ਰਾਤ ਉਹਦੇ ਸੌਣ ਤੋਂ ਬਾਅਦ ਵੀ ਜ਼ਰੂਰ ਉਹ ਗੱਲਾਂ ਕਰਦੇ ਰਹੇ ਹੋਣਗੇ। ਉਹਨੇ ਉਹਨਾਂ ਨੂੰ ਜਗਾਉਣਾ ਠੀਕ ਨਾ ਸਮਝਿਆ। ਚੁਬਾਰੇ ਅੰਦਰ ਜਾ ਕੇ ਆਪਣੇ ਵਾਲਾਂ ਵਿੱਚ ਕੰਘਾ ਕਰਨ ਲੱਗੀ। ਐਨੇ ਨੂੰ ਕਮਲਾ ਆ ਗਈ। ਹਰਿੰਦਰ ਅਤੇ ਪਦਮਾ ਨੂੰ ਸੁੱਤੇ ਪਏ ਦੇਖ ਕੇ ਹੱਸਣ ਲੱਗੀ ਤੇ ਫੇਰ ਹੱਸਦੀ-ਹੱਸਦੀ ਨੇ ਹੀ ਪੁੱਛ ਲਿਆ, ਇਹ ਪਏ ਕਿਉਂ ਐ? ਮਸਤੇ ਹੋਏ ਐ, ਰਾਤ ਸੁੱਤੇ ਨਹੀਂ, ਹੁਣ ਨੀਂਦ ਲਾਹ ਰਹੇ ਐ। ਤੇ ਫੇਰ ਪੁਸ਼ਪਿੰਦਰ ਨੇ ਕਮਲਾ ਨੂੰ ਆਖਿਆ, ਫਟਾਫਟ ਆਟਾ ਗੁੰਨ ਕੇ ਪਹਿਲਾਂ ਪਰੌਂਠੇ ਲਾਹ ਲੈ, 6-7 ਬਹੁਤ ਹੋਣਗੇ, ਉੱਠ ਕੇ ਇਹ ਵੀ ਖਾ ਲੈਣਗੇ, ਫਿਰ ਚਾਹ ਬਣਾ ਦੇ। ਮੈਂ ਤਾਂ ਜਾਣਾ ਕਾਲਜ ਨੂੰ, ਲੇਟ ਹੋ ਰਹੀ ਹਾਂ, ਮਗਰੋਂ ਸਬਜ਼ੀ ਬਣਾ ਕੇ ਰੋਟੀਆਂ ਲਾਹ ਦੇ, ਤਿੰਨਾਂ ਦੀਆਂ ਲਾਉਣੀਆਂ ਨੇ। ਇਹ ਦੁਪਹਿਰ ਤਾਈਂ ਠਹਿਰਨਗੇ ਦੋਵੇਂ, ਤੂੰ ਰੋਟੀ ਲਾ ਦੇ, ਠਹਿਰਨਗੇ ਤਾਂ ਰੋਟੀ ਖਾ ਲੈਣਗੇ, ਸ਼ਾਇਦ ਠਹਿਰਨਗੇ ਹੀ, ਜਾਂਦੇ ਤਾਂ ਲੱਗਦੇ ਨਹੀਂ। ਦੂਜੀ ਵਾਰ ਦੀ ਚਾਹ ਬਣੀ ਤੋਂ ਪੁਸ਼ਪਿੰਦਰ ਨੇ ਉਹਨਾਂ ਨੂੰ ਜਗਾ ਦਿੱਤਾ। ਕਹਿੰਦੀ, ਉੱਠੋ ਬਈ, ਹੁਣ ਤਾਂ ਧੁੱਪਾਂ ਵੀ ਚੜ੍ਹ ਆਈ ਆ, ਮੂੰਹ ਹੱਥ ਧੋਵੋ, ਚਾਹ ਬਣੀ ਪਈ ਐ, ਪਰੌਂਠੇ ਤਾਂ ਲਾਹ ਤੇ ਕਮਲਾ ਨੇ। ਪਾਸੇ ਮਾਰਦੇ ਤੇ ਅੱਖਾਂ ਮਲਦੇ ਉਹ ਉੱਠ ਕੇ ਬੈਠ ਗਏ। ਹਰਿੰਦਰ ਨੇ ਚੁਬਾਰੇ ਵਿੱਚ ਜਾ ਕੇ ਆਪਣਾ ਬੈਗ ਖੋਲ੍ਹਿਆ ਅਤੇ ਦੰਦਾਂ ਦਾ ਬੁਰਸ਼ ਲੱਭਣ ਲੱਗ ਪਿਆ। ਬੁਰਸ਼ ਨਹੀਂ ਮਿਲ ਰਿਹਾ ਸੀ। ਉਹਨੇ ਬੈਗ ਵਿਚਲਾ ਸਾਰਾ ਨਿੱਕ-ਸੁੱਕ ਕੱਢ ਕੇ ਕੁਰਸੀ ਉੱਤੇ ਧਰ ਦਿੱਤਾ। ਬੈਗ ਦਾ ਸਮਾਨ ਅਤੇ ਉਹਦੇ ਮੈਲੇ-ਮੈਲੇ ਕੱਪੜੇ ਵੇਖ ਕੇ ਪੁਸ਼ਪਿੰਦਰ ਉਹਨੂੰ ਪੁੱਛਣ ਲੱਗੀ, ਤੂੰ ਕੱਲ੍ਹ ਆਇਆ ਕਿੱਥੋਂ ਸੀ? ਪਿੰਡੋਂ ਆਇਆ ਤਾਂ ਲੱਗਦਾ ਨਹੀਂ। ਕਿਉਂ, ਮਾਂ ਹੁਣ ਕੱਪੜੇ ਨਹੀਂ ਧੋ ਕੇ ਦਿੰਦੀ ਤੇਰੇ? ਮੈਂ ਆਪ ਹੀ ਧੋ ਲੈਣਾ ਕੱਪੜੇ ਤਾਂ। ਫਿਰ ਕਿੱਥੋਂ ਆਇਆ ਤੂੰ? ਇਹ ਕੁੜਤਾ ਪਜਾਮਾ, ਪੈਂਟ ਬੁਰਸ਼ਟ, ਪੱਗ, ਤੌਲੀਆ, ਸਾਰੇ ਕੱਪੜੇ ਸੁਆਹ ਵਰਗੇ ਕਰੀ ਫਿਰਦਾ। ਲੱਗਦਾ ਤਾਂ ਇਉਂ ਐ ਜਿਵੇਂ ਕਿਸੇ ਕੈਂਪ ਤੋਂ ਮੁੜਿਆ ਹੋਵੇਂ 2-4 ਦਿਨ ਲਾ ਕੇ। ਨਹੀਂ, ਕੈਂਪ ਕਿਹੜਾ? ਹਰਿੰਦਰ ਨੇ ਵਿਚਲੀ ਗੱਲ ਨਹੀਂ ਦੱਸੀ। ਪੁਸ਼ਪਿੰਦਰ ਉਹਦੇ ਚਿਹਰੇ ਵੱਲ ਸ਼ੱਕ ਭਰੀਆਂ ਨਿਗਾਹਾਂ ਨਾਲ ਝਾਕਣ ਲੱਗੀ। ਬੁਰਸ਼ ਉੱਤੇ ਪੇਸਟ ਲਾ ਕੇ ਹਰਿੰਦਰ ਥੱਲੇ ਉਤਰ ਗਿਆ, ਤੌਲੀਆ ਵੀ ਨਾਲ ਲੈ ਗਿਆ। ਪੁਸ਼ਪਿੰਦਰ ਤਿਆਰ ਹੋ ਕੇ ਪਦਮਾ ਨੂੰ ਪੁੱਛਣ ਲੱਗੀ, ਤੂੰ ਕਦੋਂ ਜਾਣਾ ਪਦਮਾ?
ਮੈਂ ਤਾਂ ਆਪ ਚੱਲੀ ਆਂ, ਬਸ ਨਹਾ ਕੇ। ਅੱਜ ਤੇਰਾ ਸਕੂਲ? ਸਕੂਲ ਤਾਂ ਅੱਜ ਛੁੱਟੀ ਐ, ਬੁੱਧਵਾਰ ਆ ਨਾ। ਅੱਛਾ ਠੀਕ ਐ, ਤੁਹਾਨੂੰ ਬੁੱਧਵਾਰ ਦੀ ਛੁੱਟੀ ਹੁੰਦੀ ਐ, ਅੱਗੇ ਵੀ ਦੱਸਿਆ ਸੀ ਤੈਂ। ਤਾਂ ਫੇਰ ਹੁਣੇ ਜਾ ਕੇ ਕੀ ਕਰੇਂਗੀ? ਸਕੂਲ ਤਾਂ ਜਾਣਾ ਨਹੀਂ। ਮੈਂ ਤਾਂ ਛੁੱਟੀ ਹੋਣ ਕਰਕੇ ਹੀ ਆਈ ਸੀ ਵੀ ਗੱਲਾਂ ਕਰਾਂਗੀਆਂ, ਗੱਲਾਂ ਤਾਂ ਕੀਤੀਆਂ ਹੀ ਨਹੀਂ ਕੋਈ। ਤੂੰ ਬੈਠ, ਮੈਂ ਚੱਲੀ ਆਂ ਕਾਲਜ, 1-1:30 ਵਜੇ ਤੱਕ ਆ ਜਾਊਂਗੀ। ਹਰਿੰਦਰ ਹੈਗਾ ਤੇਰੇ ਕੋਲ? ਇਹ ਠਹਿਰ ਕੇ ਵਗ ਜੂਗਾ। ਤੂੰ ਸ਼ਾਮ ਨੂੰ ਚਲੀ ਜਾਈਂ, ਨਹੀਂ ਤਾਂ ਕੱਲ੍ਹ ਸਵੇਰੇ ਜਾਈਂ, ਪਹਿਲੀ ਬੱਸ ਵਗ ਜੀਂ। 5:30 ਚੱਲ ਪੈਂਦੀ ਐ ਸਭ ਬੱਸਾਂ। ਪੁਸ਼ਪਿੰਦਰ ਨੇ ਆਪਣਾ ਪਰਸ ਚੁੱਕਿਆ, ਦੋ ਕਿਤਾਬਾਂ ਕੋਈ ਅਤੇ ਨੋਟਬੁੱਕ, ਘੜੀ ਵੱਲ ਝਾਕੀ ਅਤੇ ਝੱਟ ਪੌੜੀਆਂ ਉਤਰਨ ਲੱਗੀ। ਹਰਿੰਦਰ ਨਹਾ ਕੇ ਆਇਆ ਤਾਂ ਪਦਮਾ ਥੱਲੇ ਉਤਰ ਗਈ। ਉਹ ਬੁਰਸ਼ ਹੀ ਕਰਕੇ ਆਈ ਜਾਂ ਬਸ ਮੂੰਹ ਧੋ ਕੇ ਆਈ। ਕਹਿੰਦੀ, ਮੈਂ ਤਾਂ ਸਿਰ ਦੇ ਵਾਲ ਧੋਣੇ ਨੇ, ਠਹਿਰ ਕੇ ਨਹਾਉਂਗੀ। ਕਮਲਾ ਨੇ ਦੁਪਹਿਰ ਦੀ ਰੋਟੀ ਵਾਸਤੇ ਸਬਜ਼ੀ ਬਣਾ ਲਈ ਤੇ ਫਿਰ ਰੋਟੀਆਂ ਵੀ ਪਕਾ ਦਿੱਤੀਆਂ। ਪਦਮਾ ਨੇ ਉਹਨੂੰ ਮੁਸਕਰਾ ਕੇ ਆਖਿਆ, ਇਹ ਨਫੀਸ ਸਾਡੀ ਚਾਹ। ਚਾਹ ਪਈ ਐ, ਪਰ ਠੰਡੀ ਹੋ ਗਈ ਹੋਊ, ਫਿਰ ਤੱਤੀ ਕਰ ਦੇ ਇਹਨੂੰ। ਸਟੋਵ ਬੁਝਾਇਆ ਤਾਂ ਨਹੀਂ? ਨਹੀਂ, ਸਟੋਵ ਤਾਂ ਜਲਦਾ। ਕਮਲਾ ਨੇ ਚਾਹ ਤੱਤੀ ਧਰ ਦਿੱਤੀ। ਚਾਹ ਪਰੌਂਠੇ ਪਲੇਟ ਵਿੱਚ ਰੱਖ ਕੇ ਮੇਜ਼ ਉੱਤੇ ਲੈ ਆਈ। ਕੌਲੀ ਵਿੱਚ ਅੰਬ ਦਾ ਅਚਾਰ, ਇੱਕ ਗੰਢਾ ਚੀਰ ਕੇ ਰੱਖ ਦਿੱਤਾ। ਉਹ ਪਰੌਂਠੇ ਖਾਣ ਲੱਗੇ। ਕਮਲਾ ਨੇ ਆਪਣਾ ਰਸੋਈ ਦਾ ਸਾਰਾ ਕੰਮ ਨਿਬੇੜ ਦਿੱਤਾ। ਕੌਲੀ ਵਿੱਚ ਥੋੜ੍ਹੀ ਜਿਹੀ ਸਬਜ਼ੀ ਪਾ ਕੇ ਹੱਥ ਉੱਤੇ ਹੀ 3-4 ਰੋਟੀਆਂ ਧਰੀਆਂ ਤੇ ਰਸੋਈ ਵਿੱਚ ਬੈਠ ਕੇ ਰੋਟੀ ਖਾਣ ਲੱਗੀ। ਉਹਨਾਂ ਨੇ ਪਰੌਂਠੇ ਖਾ ਕੇ ਚਾਹ ਪੀ ਲਈ। ਕਮਲਾ ਜਾਣ ਲੱਗੀ ਤਾਂ ਹਰਿੰਦਰ ਨੇ ਵੀ ਆਪਣਾ ਬੈਗ ਸਾਂਭਣਾ ਸ਼ੁਰੂ ਕੀਤਾ। ਕਹਿੰਦਾ, ਚੰਗਾ ਬਈ ਪਦਮਾ ਰਾਣੀ, ਮੈਂ ਵੀ ਚੱਲਦਾ। ਵਾਹ, ਕਿੱਥੇ ਚੱਲਦਾ? ਪਿੰਡ ਨੂੰ ਜਾਂਦੇ ਆਂ, ਹੋਰ ਕਿੱਥੇ ਜਾਣਾ ਆਪਾਂ? ਨਹੀਂ ਨਹੀਂ, ਹਾਲੇ ਨਹੀਂ, ਪਿੰਦਰ ਆਈ ਤੋਂ ਜਾਈਂ। ਮੈਂ ਫਿਰ ਕੱਲੀ ਆਂ, ਜਾਣਾ ਨਹੀਂ। ਮੈਂ ਨਹਾ ਲਵਾਂ, ਤੂੰ ਬੈਠ, ਲਿਆ ਤੇਰੇ ਕੱਪੜੇ ਵੀ ਧੋ ਦਿੰਨੀ ਆਂ। ਐਨੇ ਮੈਲੇ ਕਿਉਂ ਕੀਤੇ ਨੇ ਇਹ? ਪਦਮਾ ਦੇ ਬੋਲਾਂ ਨੇ ਜਿਵੇਂ ਉਹਨੂੰ ਬੰਨ੍ਹ ਕੇ ਬਿਠਾ ਲਿਆ ਹੋਵੇ। ਉਹਨੇ ਐਨਾ ਹੀ ਆਖਿਆ, ਗੱਲ ਤਾਂ ਠੀਕ ਐ, ਫਿਰ ਤਾਂ ਚਾਹੇ ਕੇਸੀ ਵੀ ਨਹਾ ਲੈਂਦਾ ਮੈਂ। ਪਰ ਚੱਲ, ਕੇਸੀ ਪਿੰਡ ਜਾ ਕੇ ਨਹਾ ਲਾਂਗੇ, ਤੂੰ ਇਹ ਕੱਪੜੇ ਧੋਣ ਵਾਲਾ ਉਪਕਾਰ ਤਾਂ ਕਰ ਹੀ ਦੇ। ਉਹਨੇ ਪੈਂਟ ਬੁਰਸ਼ਟ ਦੀਆਂ ਜੇਬਾਂ ਫਰੋਲੀਆਂ, ਪੱਗ ਝਾੜ ਕੇ ਰੱਖੀ, ਫੇਰ ਕਹਿੰਦਾ, ਕੁੜਤੇ ਪਜਾਮੇ ਦਾ ਕਿਵੇਂ ਕਰਾਂ? ਇਹ ਵੀ ਉਤਾਰ ਦੇ, ਇਹ ਵੀ ਧੋ ਦਿੰਨੀ ਆ। ਹਰਿੰਦਰ ਨੇ ਕੁੜਤਾ ਪਜਾਮਾ ਉਤਾਰ ਦਿੱਤਾ। ਸਣੇ ਤੌਲੀਏ, ਸਾਰੇ ਕੱਪੜੇ ਇਕੱਠੇ ਕਰਕੇ ਉਹ ਕਹਿੰਦਾ, ਲੈ ਤੂੰ ਇਹ ਲੈ ਕੇ ਥੱਲੇ ਚੱਲ, ਸਾਬਣ ਸਰਫ ਦੇਖ ਇੱਥੇ ਕਿੱਥੇ ਪਿਆ। ਪਦਮਾ ਨੇ ਆਪਣੇ ਗਲ ਤੇੜ ਦੇ ਕੱਪੜੇ ਵੀ ਧੋਣੇ ਚਾਹੇ। ਉਹਨੇ ਆਪਣਾ ਨਵਾਂ ਧੋਤਾ ਹੋਇਆ ਸੂਟ ਲਿਆ ਤੇ ਸਾਬਣ ਸਰਫ ਲੈ ਕੇ ਹਰਿੰਦਰ ਦੇ ਕੱਪੜਿਆਂ ਸਮੇਤ ਥੱਲੇ ਉਤਰ ਗਈ। ਟੂਟੀ ਦਾ ਪਾਣੀ ਬਸ 1 ਘੰਟਾ ਹੋਰ ਰਹਿਣਾ ਸੀ।
ਮਾਲਕ ਮਕਾਨ ਗੁਸਲਖਾਨੇ ਦਾ ਕੰਮ ਕਦੋਂ ਦਾ ਨਿਬੇੜ ਚੁੱਕੇ ਸਨ। ਪਦਮਾ ਨੇ ਕਾਹਲ ਨਾਲ ਕੱਪੜੇ ਧੋਣੇ ਸ਼ੁਰੂ ਕੀਤੇ। ਕੱਪੜੇ ਧੋਂਦਿਆਂ ਧੋਂਦਿਆਂ ਉਹਨੂੰ ਯਾਦ ਆਇਆ ਕਿ ਉਹ ਪੁਸ਼ਪਿੰਦਰ ਦਾ ਸੂਟ ਵੀ ਧੋ ਦਿੰਦੀ, ਉਹਦਾ ਕੋਈ ਤੌਲੀਆ ਆਦਿ ਵੀ। ਪੈਂਟ ਬੁਸ਼ਰਟ ਧੋ ਕੇ ਉਹਨੇ ਉਹਨਾਂ ਦਾ ਸਾਫ਼ ਪਾਣੀ ਕੱਢਿਆ ਤੇ ਲੈ ਕੇ ਉੱਤੇ ਆ ਗਈ। ਤਾਰ ਉੱਤੇ ਸੁੱਕਣੇ ਪਾ ਦਿੱਤੇ। ਚੁਬਾਰੇ ਵਿੱਚ ਆ ਕੇ ਪੁਸ਼ਪਿੰਦਰ ਦਾ ਮੈਲਾ ਸੂਟ ਲੱਭਣ ਲੱਗੀ। ਉਹਦਾ ਤੌਲੀਆ ਅਤੇ ਇੱਕ ਦੋ ਕੱਪੜੇ ਹੋਰ ਵੀ ਲੈ ਲਏ। ਹਰਿੰਦਰ ਮੰਜੇ ਉੱਤੇ ਸਾਧਾਂ ਵਾਂਗ ਖੇਸ ਦੀ ਗਲਤੀ ਮਾਰੀ ਬੈਠਾ ਸੀ। ਕੋਈ ਕਿਤਾਬ ਪੜ੍ਹਨ ਲੱਗਿਆ ਹੋਇਆ ਸੀ। ਉਹ ਚੁਬਾਰੇ ਵਿੱਚ ਵੜੀ ਤਾਂ ਨਵਾਂ ਧੋਤਾ ਸੂਟ ਪਾ ਕੇ ਉਹਨੇ ਆਪਣੇ ਵਾਲਾਂ ਦਾ ਜੂੜਾ ਬੰਦਿਆਂ ਵਾਂਗ ਸਿੱਧਾ ਸਿਰ ਉੱਤੇ ਕੀਤਾ ਹੋਇਆ ਸੀ। ਕੰਨਾਂ ਅਤੇ ਨੱਕ ਵਿੱਚ ਪਦਮਾ ਕੋਈ ਗਹਿਣਾ ਨਹੀਂ ਪਹਿਨਿਆ ਕਰਦੀ ਸੀ। ਨਹਾ ਕੇ ਆਈ ਤਾਂ ਉਹਦਾ ਚਿਹਰਾ ਧੋਤੀ ਗਾਜਰ ਵਾਂਗ ਨਿਖਰਿਆ ਹੋਇਆ ਸੀ। ਹਰਿੰਦਰ ਨੇ ਇੱਕ ਪਲ ਕਿਤਾਬ ਦੀ ਗੰਭੀਰਤਾ ਵਿੱਚੋਂ ਧਿਆਨ ਕੱਢਿਆ ਤੇ ਦੇਖਿਆ, ਪਦਮਾ ਬਹੁਤ ਸੋਹਣੀ ਲੱਗ ਰਹੀ ਸੀ। ਉਹ ਗੰਭੀਰਤਾ ਦੇ ਮਾਹੌਲ ਵਿੱਚ ਹੀ ਬੋਲਿਆ, "ਹੁਣ ਤਾਂ ਤੂੰ ਜਮਾਂ ਕੈਲੰਡਰ ਉੱਤੇ ਛਪੀ ਸ਼ਿਵਜੀ ਦੀ ਫੋਟੋ ਵਰਗੀ ਲੱਗਦੀ ਆਂ, ਜਿਵੇਂ ਹੁਣੇ ਤੇਰੇ ਜੂੜੇ ਵਿੱਚੋਂ ਨਦੀ ਦੀ ਧਾਰ ਫੁੱਟ ਨਿਕਲਣੀ ਹੋਵੇ।" "ਨਦੀ ਅੱਜ ਦੀ ਔਰਤ ਦੀਆਂ ਅੱਖਾਂ ਵਿੱਚ ਹੈ ਜਨਾਬ," ਪਦਮਾ ਨੇ ਜਵਾਬ ਦਿੱਤਾ। "ਅੱਖਾਂ ਵਿੱਚ ਨਦੀ? ਕਮਾਲ ਦੀ ਡਿਸਕ੍ਰਿਪਸ਼ਨ ਹੈ ਬਈ," ਹਰਿੰਦਰ ਨੇ ਤਾਰੀਫ਼ ਕੀਤੀ। "ਹਾਂ ਹਾਂ, ਔਰਤ ਪੱਲੇ ਤਾਂ ਸਾਰੀ ਉਮਰ ਰੋਣਾ ਹੀ ਰੋਣਾ ਹੈ। ਇਹ ਤਾਂ ਬੜਾ ਪੁਰਾਣਾ ਖਿਆਲ ਹੈ ਤੇਰਾ।" "ਪੁਰਾਣਾ ਨਹੀਂ ਹਰਿੰਦਰ, ਮੈਂ ਤਾਂ ਅੱਜ ਵੀ ਹੰਢਾ ਰਹੀ ਹਾਂ ਖੁਦ ਇਸ ਖਿਆਲ ਨੂੰ।" "ਉਹ ਕਿਵੇਂ?" ਹਰਿੰਦਰ ਨੇ ਕਿਤਾਬ ਪਰ੍ਹਾਂ ਰੱਖ ਦਿੱਤੀ। "ਪੁਸ਼ਪਿੰਦਰ ਨੇ ਕਦੇ ਗੱਲ ਨਹੀਂ ਕੀਤੀ ਤੇਰੇ ਕੋਲ?" "ਤੂੰ ਤਾਂ ਆਪ ਦੇਖਿਆ ਸਾਡਾ ਘਰ। ਪਿਤਾ ਜੀ ਗਏ ਤਾਂ ਮੇਰੇ ਦੁੱਖਾਂ ਦੀ ਕਹਾਣੀ ਸ਼ੁਰੂ ਹੋ ਗਈ। ਪਤਾ ਨਹੀਂ ਕਿੱਥੇ ਜਾ ਕੇ ਇਹਦਾ ਅੰਤ ਹੋਊਗਾ।" "ਦੁੱਖ? ਤੈਨੂੰ ਕਿਹੜਾ ਦੁੱਖ ਹੈ?" "ਐਮ.ਏ. ਮੇਰੀ ਵਿੱਚੇ ਰਹਿ ਗਈ। ਮੇਰੇ ਨਾਲ ਦੀ ਪਿੰਦਰ ਪ੍ਰੋਫੈਸਰ ਬਣੀ ਬੈਠੀ ਹੈ। ਫੇਰ ਮੈਨੂੰ ਕਿਸੇ ਨੇ ਕੋਈ ਟ੍ਰੇਨਿੰਗ ਵੀ ਨਾ ਕਰਾਈ। ਮੈਂ ਟ੍ਰੇਨਡ ਨਹੀਂ, ਸਰਕਾਰੀ ਨੌਕਰੀ ਤੇ ਨਹੀਂ ਲੱਗ ਸਕਦੀ। ਬੇਰੁਜ਼ਗਾਰ ਹਾਂ, ਮੇਰਾ ਰਿਸ਼ਤਾ ਨਹੀਂ ਲੈਂਦਾ ਕੋਈ।" "ਕੀ ਤੇਰੀ ਜ਼ਿੰਦਗੀ ਦੀ ਲਾਈਨ ਬਸ ਵਿਆਹ ਹੀ ਹੈ ਤੇਰਾ?" "ਹਾਂ, ਕੁੜੀ ਦੀ ਪਹਿਲੀ ਲਾਈਨ ਤਾਂ ਇਹੀ ਹੁੰਦੀ ਹੈ ਸਾਡੇ ਸਮਾਜ 'ਚ।" "ਤੂੰ ਤਾਂ ਇੱਕ ਜਾਗਰਿਤ ਕੁੜੀ ਐ, ਐਨਾ ਪੜ੍ਹੀ ਲਿਖੀ ਐ। ਮੇਰਾ ਮਤਲਬ ਤੇਰੀ ਬੀ.ਏ. ਦੀ ਡਿਗਰੀ ਤੋਂ ਨਹੀਂ, ਕਿਤਾਬਾਂ ਪੜ੍ਹ-ਪੜ੍ਹ ਤੂੰ ਆਪਣੇ ਅੰਦਰ ਕਿੰਨਾ ਗਿਆਨ ਸੰਗ੍ਰਹਿ ਬਣਾ ਲਿਆ। ਤੈਨੂੰ ਕੋਈ ਕਿਹੜੀ ਟ੍ਰੇਨਿੰਗ ਦੀ ਲੋੜ ਹੈ? ਤੇਰਾ ਜੀਵਨ ਸਾਥ ਪ੍ਰਾਪਤ ਕਰਨ ਵਾਲਾ ਤਾਂ ਕੋਈ ਕਰਮਾਂ ਵਾਲਾ ਹੋਊ। ਬਦਕਿਸਮਤ ਲੋਕ ਤਾਂ ਤੈਨੂੰ ਨਾ ਪਸੰਦ ਕਰ ਜਾਂਦੇ ਹੋਣਗੇ। ਤੂੰ ਤਾਂ..." "ਬੱਸ ਬੱਸ, ਹੁਣ ਹੋਰ ਨਹੀਂ, ਨਹੀਂ ਤਾਂ ਮੈਂ ਭਕਾਨੇ ਵਾਂਗ ਪਾਟ ਜੂੰਗੀ। ਇਹ ਸਭ ਸ਼ਾਬਦਿਕ ਵਡਿਆਈ ਹੈ, ਹਕੀਕਤ ਹੋਰ ਚੀਜ਼ ਹੈ।" "ਬਈ ਵਾਹ, ਕਮਾਲ ਹੈ ਪਦਮਾ। ਮੈਂ ਕੋਈ ਕਵੀ ਥੋੜ੍ਹਾ ਆਂ ਬਈ ਤੇਰੀ ਤਾਰੀਫ਼ ਵਿੱਚ ਸ਼ਬਦਾਂ ਦੇ ਪੁਲ ਬੰਨ੍ਹ ਰਿਹਾਂ। ਮੈਂ ਤਾਂ ਸੱਚ ਆਖਦਾਂ।"
ਚੱਲ ਇਹ ਤਾਂ ਐਵੇਂ ਵਿੱਚ ਦੀ ਗੱਲ ਆ ਗਈ। ਟਾਈਮ ਕੀ ਹੋ ਗਿਆ? ਚਾਹ ਬਣਾਵਾਂ, ਪੀਏਂਗਾ? ਹਾਂ, ਚਾਹ ਤਾਂ ਚਾਹੇ ਕੋਈ ਸਾਰਾ ਦਿਨ ਪਿਆਈ ਜਾਵੇ। ਪਦਮਾ ਨੇ ਆਪਣਾ ਜੂੜਾ ਖੋਲ੍ਹ ਕੇ ਵਾਲ ਛੰਡੇ। ਪਾਣੀ ਦੀਆਂ ਨਿੱਕੀਆਂ-ਨਿੱਕੀਆਂ ਫੁਹਾਰਾਂ ਛੱਤ ਪੱਖੇ ਦੀ ਹਵਾ ਵਿੱਚ ਇੱਧਰ-ਉੱਧਰ ਉੱਡ ਗਈਆਂ। ਇੱਕੇ ਦੁੱਕੇ ਟਿਮਕਣੇ ਹਰਿੰਦਰ ਦੇ ਹੱਥਾਂ ਉੱਤੇ ਵੀ ਆ ਜੰਮੇ। ਪਦਮਾ ਰਸੋਈ ਵਿੱਚ ਗਈ ਤਾਂ ਹਰਿੰਦਰ ਨੇ ਇੱਕ ਟਿਮਕਣੇ ਨੂੰ ਮੱਥੇ ਨਾਲੋਂ ਪੂੰਝ ਲਿਆ। ਉਹਨੂੰ ਲੱਗਿਆ ਜਿਵੇਂ ਉਹਦੇ ਮੱਥੇ ਉੱਤੇ ਕਿਸੇ ਅਲੋਕਾਰ ਜਿਹੀ ਚੀਜ਼ ਦਾ ਲੇਪ ਹੋ ਗਿਆ ਹੋਵੇ। ਇਹ ਲੇਪ ਨਾਲ ਜਿਵੇਂ ਉਹਦੇ ਮੱਥੇ ਨੂੰ ਇੱਕ ਅਕਹਿ ਤਸਕੀਨ ਮਿਲੀ ਹੋਵੇ। ਉਹਨੇ ਅੱਖਾਂ ਝਮਕੀਆਂ ਅਤੇ ਕਿਸੇ ਅਣਹੋਣੇ ਅਹਿਸਾਸ ਨੂੰ ਆਪਣੇ ਦਿਮਾਗ ਵਿੱਚੋਂ ਛੰਡ ਸੁੱਟਣ ਦੀ ਕੋਸ਼ਿਸ਼ ਕੀਤੀ। ਪਦਮਾ ਦੋ ਗਲਾਸਾਂ ਵਿੱਚ ਚਾਹ ਪਾ ਲਿਆਈ। ਹਰਿੰਦਰ ਮੰਜੇ ਉੱਤੇ ਚੌਂਕੜੀ ਮਾਰੀ ਬੈਠਾ ਸੀ, ਖੇਸ ਦੀ ਗਲਤੀ, ਜਿਵੇਂ ਕੋਈ ਨਵਾਂ ਬਣਿਆ ਸਾਧ ਦਾ ਚੇਲਾ। ਪਦਮਾ ਕੁਰਸੀ ਉੱਤੇ ਬੈਠੀ ਸੀ। ਸਿਰ ਦੇ ਸੰਘਣੇ ਵਾਲ ਇੱਕ ਮੋਢੇ ਉੱਤੋਂ ਦੀ ਕੱਢ ਕੇ ਛਾਤੀ ਉੱਤੇ ਲਮਕਾਏ ਹੋਏ, ਜਿਵੇਂ ਕੋਈ ਸੁਪਨ ਸੁੰਦਰੀ ਹੋਵੇ। ਫੂਕਾਂ ਮਾਰ-ਮਾਰ ਉਹ ਚਾਹ ਪੀਣ ਲੱਗੇ। ਹਰਿੰਦਰ ਨੇ ਚੌੜ 'ਚ ਆਖਿਆ, ਤੂੰ ਕਿਧਰੇ ਭੂਤ ਤਾਂ ਨਹੀਂ ਕੋਈ? ਕਿਵੇਂ ਲਗਾਤਾਰ ਝਾਕੀ ਜਾਨੀ ਆਂ? ਪਦਮਾ ਮੁਸਕਰਾਈ ਹੀ, ਬੋਲੀ ਕੁਝ ਨਹੀਂ, ਮੁਸਕਰਾ ਕੇ ਨੀਵੀਂ ਪਾ ਲਈ। ਚਾਹ ਪੀ ਕੇ ਉਹਨਾਂ ਨੇ ਬਹੁਤ ਗੱਲਾਂ ਕੀਤੀਆਂ। ਕਾਫੀ ਸਮਾਂ ਗੁਜ਼ਰ ਚੁੱਕਿਆ ਸੀ। ਉਹਨੂੰ ਹੁਣ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ। ਮੰਜਿਆਂ ਉੱਤੇ ਪਏ ਹੋਰ ਨਿੱਕੀਆਂ-ਨਿੱਕੀਆਂ ਗੱਲਾਂ ਕਰ ਰਹੇ ਉਹ ਪੁਸ਼ਪਿੰਦਰ ਦੀ ਉਡੀਕ ਕਰਨ ਲੱਗੇ।